ਅ, ਅੱਜ ਅਸੀਂ ਸੁੰਦਰ ਨਗਰ ਗਵਰਨਮੈਂਟ ਐਲੀਮੈਂਟਰੀ ਸਕੂਲ ਦੇ ਵਿੱਚ ਆਏ ਹਾਂ। Mister Sanjeev Narula, Managing Director, Vardhman Yarn and Thread, Mister I M J Sidhu, President, Director in Charge, Mister Neeraj Abbott, Director, Manufacturing and Procurement. ਅਸੀਂ ਸਪੈਸ਼ਲੀ ਅੱਜ ਨਵੇਂ ਸਾਲ ਦੇ ਅ, ਤੋਹਫੇ ਦੇ ਤੌਰ ਤੇ ਇਸ ਸਕੂਲ ਨੂੰ ਨਵੀਂ ਜਿਹੜੀ ਬਲਾਕ ਬਣੀ ਹੈ, ਇਹ ਡੈਡੀਕੇਟ ਕਰਨ ਆਏ ਹਾਂ ਤੇ ਅਸੀਂ ਆਸ਼ਾ ਕਰਦੇ ਹਾਂ ਤੇ ਇਸ ਜਿਹੜੀਆਂ ਅਸੀਂ ਸਹੂਲਤਾਂ ਪ੍ਰੋਵਾਈਡ ਕੀਤੀਆਂ, ਇਸ ਲਾਇਬ੍ਰੇਰੀ ਹੈ, ਟਾਇਲਟ ਬਲਾਕ ਹੈ। ਇਸ ਤੋਂ ਪਹਿਲਾਂ ਅਸੀਂ ਮਿਡ ਡੇ ਮੀਲ ਤੇ ਬਲਾਕ ਦੇ ਨੀਚੇ ਵਾਲੇ ਕਮਰੇ ਬਣਾਏ ਸੀ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਕੂਲ ਦੇ ਵਿੱਚ ਸਟੂਡੈਂਟ ਵੱਧਦੇ ਗਏ ਤੇ ਮੈਡਮ ਦੀ ਰਿਕੁਐਸਟ ਸਾਨੂੰ ਆਂਦੀ ਰਹੀ ਤੇ ਅਸੀਂ ਉਹ ਰਿਕੁਐਸਟ ਨੂੰ ਜਦੋਂ ਵੈਲੀਡੇਟ ਕੀਤਾ ਤੇ ਅਸੀਂ ਸਟੂਡੈਂਟ ਨੂੰ ਹੋਰ ਫੈਸਿਲਿਟੀ ਦੇਣ ਲਈ ਅੱਜ ਨਵਾਂ ਬਲਾਕ ਡੈਡੀਕੇਟ ਕੀਤਾ ਹੈ। ਅਸੀਂ ਇਸ ਸਕੂਲ ਨੂੰ ਸ਼ੁਰੂ ਤਿੰਨ ਸਾਲ ਤੋਂ ਪਹਿਲਾਂ ਸ਼ੁਰੂ ਕੀਤਾ ਸੀਗਾ, ਅਡਾਪਟ ਕੀਤਾ ਸੀਗਾ ਤੇ ਆਹ ਬਲਾਕ ਦੀ ਕੰਪ- ਅ, ਪੂਰਤੀ ਨਾਲ ਅਸੀਂ ਇੱਕ ਕਰੋੜ ਸੱਠ ਲੱਖ ਰੁਪਏ ਦਾ ਇਹਦੇ ਤੇ ਖਰਚਾ ਆਇਆ ਹੈ। ਅ, ਅੱਜ ਵਾਲੇ ਜਿਹੜੇ ਡੈਡੀਕੇਟ ਕੀਤੇ, ਇੱਥੇ ਸੱਤਰ ਲੱਖ ਦਾ ਖਰਚਾ ਹੈ। ਤੇ ਇਸ ਤੋਂ ਪਹਿਲਾਂ ਅਸੀਂ ਰੇਲਵੇ ਮੰਡੀ ਸਕੂਲ ਦਾ ਕੰਪਲੈਕਸ ਅਡਾਪਟ ਕੀਤਾ ਸੀਗਾ। ਅਸੀਂ ਉਹਨੂੰ ਵੀ ਚਾਰ ਸਾਲ ਦੇ ਵਿੱਚ ਰੇਲਵੇ ਮੰਡੀ ਸੈਕੰਡਰੀ ਸਕੂਲ, ਐਲੀਮੈਂਟਰੀ ਸਕੂਲ ਤੇ ਸਪੈਸ਼ਲ ਸਕੂਲ, ਅਸੀਂ ਉਹਨਾਂ ਤਿੰਨਾਂ ਸਕੂਲਾਂ ਦੇ ਉੱਤੇ ਸਵਾ ਦੋ ਕਰੋੜ ਰੁਪਏ ਦੇ ਕਰੀਬ ਚਾਰ ਸਾਲਾਂ 'ਚ ਸਪੈਂਡ ਕਰਕੇ ਉਹਨੂੰ ਵੀ ਇੱਕ ਉਸ ਲੈਵਲ ਤੇ ਲਿਆਂਤਾ ਕਿ ਹੁਸ਼ਿਆਰਪੁਰ ਨਿਵਾਸੀਆਂ ਨੂੰ ਉਹਦਾ ਭਰਪੂਰ ਫਾਇਦਾ ਉੱਠੇ। ਹੁਣ ਇਸ ਸਕੂਲ ਦੇ ਵਿੱਚ ਜਿੰਨਾ ਇਨਫਰਾਸਟ੍ਰਕਚਰ ਹੈ, ਮੈਂ ਆਸ਼ਾ ਕਰਦਾ ਹਾਂ ਕਿ ਇਹਨਾਂ ਦੀ ਸਟਰੈਂਥ ਵੱਧਦੀ ਰਹੇਗੀ ਔਰ ਸਹੂਲੀਅਤ ਵੱਧਦੀ ਰਹੇਗੀ। ਅ, ਜਿਹੜੇ ਸਟੂਡੈਂਟ ਨਾਲ ਦੇ ਹੈ, ਇਹ ਕਾਫੀ ਹਾਈ ਡੈਂਸਿਟੀ ਪੋਪੂਲੇਸ਼ਨ ਵਾਲਾ ਏਰੀਆ ਤੇ ਸਾਰਿਆਂ ਨੂੰ ਇਹਦਾ ਬੈਨੀਫਿਟ ਪੂਰਾ ਮਿਲੇਗਾ ਔਰ ਸੁਸਾਇਟੀ ਐਟ ਲਾਰਜ ਇਹ ਸੁੰਦਰ ਨਗਰ ਨੂੰ ਜੋ ਕੈਟਰ ਕਰਦਾ ਹੈ। ਔਰ ਮੈਂ ਧੰਨਵਾਦੀ ਹਾਂ ਸਾਰੇ ਸਕੂਲ ਦੇ ਟੀਚਰ, ਪ੍ਰਿੰਸੀਪਲ ਨੂੰ, ਅ, ਜਿਨ੍ਹਾਂ ਨੇ ਇਹਨੇ ਆਪਣੀ ਮਿਹਨਤ ਕਰਕੇ ਬੱਚਿਆਂ ਦੀ ਸਟਰੈਂਥ ਵਧਾਈ ਹੈ ਔਰ ਆਸ਼ਾ ਕਰਦਾ ਹਾਂ ਕਿ ਸਕੂਲ ਦੀ ਸਟਰੈਂਥ ਹੋਰ ਵੱਧਦੀ ਰਹੇਗੀ। ਧੰਨਵਾਦ।
ਐਲੀਮੈਂਟਰੀ ਸਕੂਲ ਸੁੰਦਰ ਨਗਰ ਹੁਸ਼ਿਆਰਪੁਰ ਟੂ ਏ। ਮੈਂ ਵਰਧਮਾਨ ਯਾਰਨ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਉਹ ਹਮੇਸ਼ਾ ਹੀ ਸਾਡੇ ਨਾਲ ਖੜੇ ਹੋਏ ਨੇ। ਵਿਭਾਗ ਦੀਆਂ ਹਦਾਇਤਾਂ ਮੁਤਾਬਕ ਜਾਂ ਸਾਡੇ ਏਰੀਏ ਦਾ ਜੋ ਵੀ ਹੈ, ਅਸੀਂ ਬੱਚਿਆਂ ਦਾ ਬੈਕਗ੍ਰਾਉਂਡ ਜੋ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਸਾਲ ਬੱਚਿਆਂ ਦੀ ਗਿਣਤੀ ਦਸ ਪ੍ਰਤੀਸ਼ਤ ਵਧੇ ਔਰ ਬੱਚਿਆਂ ਦੀ ਗਿਣਤੀ ਨੂੰ ਓਕੂਪਾਈ ਕਰਨ ਲਈ ਔਰ ਉਹਨਾਂ ਦੇ ਬੈਠਣ ਦੇ ਲਈ ਸਾਡੇ ਕੋਲ ਜਦੋਂ ਵੀ ਸਾਨੂੰ ਜ਼ਰੂਰਤ ਪੈਂਦੀ ਹੈ, ਵਰਧਮਾਨ ਗਰੁੱਪਸ ਹਮੇਸ਼ਾ ਸਾਡੇ ਨਾਲ ਖੜੇ ਹੁੰਦੇ ਨੇ। ਇੱਥੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਅ, ਪਿਛਲੇ ਵਿੱਦਿਅਕ ਵਰ੍ਹੇ ਦੌਰਾਨ ਅ, ਵਰਧਮਾਨ ਵੱਲੋਂ ਸਾਡੇ ਪੰਜ ਕਮਰੇ ਬਣਾਏ ਗਏ, ਮਾਡੂਲਰ ਕਿਚਨ ਬਣਾਇਆ ਗਿਆ, ਬੱਚਿਆਂ ਲਈ ਟਾਇਲਟ ਵਾਸ਼ਰੂਮਸ ਬਣਾਏ ਗਏ ਔਰ ਪਾਥਵੇ ਦਾ ਨਿਰਮਾਣ ਕਰਵਾਇਆ ਗਿਆ। ਔਰ ਇਸ ਵਿੱਦਿਅਕ ਵਰ੍ਹੇ ਦੌਰਾਨ ਚਾਰ ਕਲਾਸਰੂਮਸ ਇਨਕਲੂਡਿੰਗ ਬਿਊਟੀਫੁਲ ਲਾਇਬ੍ਰੇਰੀ ਔਰ ਬੱਚਿਆਂ ਦੇ washrooms separate for girls and boys. ਸੋ ਮੈਂ ਵਰਧਮਾਨ ਗਰੁੱਪਸ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਇਹਨਾਂ ਦੀ ਔਰ ਬੱਚਿਆਂ ਦੀਆਂ ਨੀਡਸ ਦੇ ਮੁਤਾਬਿਕ ਇਹ ਸਾਡੇ ਨਾਲ ਹਮੇਸ਼ਾ ਤੋਂ ਜੁੜੇ ਹ- ਹੋਏ ਹਨ ਤੇ ਮੈਂ ਆਸ ਕਰਦੀ ਹਾਂ ਕਿ ਭਵਿੱਖ ਵਿੱਚ ਵੀ ਇਹਨਾਂ ਦਾ ਸਾਥ ਬਣਿਆ ਰਹੇਗਾ। Thank you so much.